ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਚੈਨਲ ਤੇ। ਮੇਰਾ ਨਾਮ Babbu Panesar ਹੈ, ਮੇਰੇ ਚੈਨਲ ਦਾ ਨਾਮ Panesar ਹੈ। ਅੱਜ ਮੈਂ ਕੁਛ ਛੋਟੀ ਜਿਹੀ ਗੱਲ ਕਰਾਂਗਾ, ਕਿਤੇ ਕਿਤੇ ਮੈਂ ਛੋਟੀ ਜਿਹੀ ਗੱਲ ਕਰਦਾ ਨਾ, ਛੋਟੀ ਜਿਹੀ ਵੀਡੀਓ ਬਣਾਉਣਾ ਹੁੰਦਾ। ਆਪਾਂ ਆਮ ਜ਼ਿੰਦਗੀ ਦੀ ਗੱਲ ਕਰਾਂਗੇ ਵੀ ਅਸੀਂ ਕਈ ਵਾਰੀ ਕਦੇ ਕਿਸੇ ਨਾਲ ਨਾ ਸ਼ੈਤਾਨੀ ਕਰ ਲੈਂਦੇ ਹਾਂ, ਕਿਸੇ ਨੂੰ ਧੋਖਾ ਦੇ ਦਿੰਦੇ ਹਾਂ ਤੇ ਅਸੀਂ ਸੋਚਦੇ ਹਾਂ ਵੀ ਅਸੀਂ ਬਹੁਤ ਚਤਰ ਹੈ। ਮੋਹਰ ਵਾਲਾ ਬੰਦਾ ਅਸੀਂ ਸੋਚਦੇ ਹਾਂ ਵੀ ਬੇਵਕੂਫ ਹੈ ਜਿਹਨੂੰ ਅਸੀਂ ਧੋਖਾ ਦਿੱਤਾ ਹੈ। ਪਰ ਦੂਜੇ ਪਹਿਲੂ ਨਾਲ ਜੇ ਸੋਚੀਏ, ਦੂਜੇ ਪਾਸਿਓਂ ਵੀ ਅਸੀਂ ਜਿਹਨੂੰ ਧੋਖਾ ਦਿੱਤਾ ਹੈ ਉਹਦਾ ਸਾਡੇ 'ਤੇ ਇਤਬਾਰ ਕਿੰਨਾ ਹੋਏਗਾ, ਸਾਡੇ 'ਤੇ ਵਿਸ਼ਵਾਸ ਕਿੰਨਾ ਕਰਦਾ ਹੋਏਗਾ, ਇਹ ਕਦੇ ਸੋਚਿਆ? ਇਹ ਵੀ ਸੋਚਿਓ, ਜਿਹੜੇ ਬੰਦੇ ਧੋਖਾ ਦਿੰਦੇ ਆ ਨਾ, ਉਹ ਇਹ ਵੀ ਜ਼ਰੂਰ ਸੋਚਿਓ ਵੀ ਉਸ ਬੰਦੇ ਦਾ ਸਾਡੇ 'ਤੇ ਵਿਸ਼ਵਾਸ ਕਿੰਨਾ ਸੀ। ਧੋਖਾ ਦੇਣਾ ਤਾਂ ਆਸਾਨ ਹੈ, ਪਰ ਵਿਸ਼ਵਾਸ ਕਰਨਾ ਬਹੁਤ ਮੁਸ਼ਕਲ ਹੈ। ਉਹ ਬੰਦਾ ਮੁੜ ਕੇ ਜੇ ਕੋਈ ਵਧੀਆ ਬੰਦਾ ਵੀ ਹੋਵੇ ਨਾ, ਉਹਦੇ 'ਤੇ ਵੀ ਵਿਸ਼ਵਾਸ ਨਹੀਂ ਕਰੇਗਾ, ਕਿਉਂਕਿ ਇੱਕ ਵਾਰ ਜਦ ਠੋਕਰ ਲੱਗ ਜਾਂਦੀ ਹੈ ਨਾ, ਫਿਰ ਵਿਸ਼ਵਾਸ ਨਹੀਂ ਕਰ ਹੁੰਦਾ। ਫਿਰ ਕਹਿੰਦੇ ਆ ਵੀ ਜਿੱਦਾਂ ਦੁੱਧ ਦਾ ਜਲਿਆ ਲੱਸੀ ਨੂੰ ਵੀ ਫੂਕਾ ਮਾਰ ਮਾਰ ਪੀਂਦਾ ਹੁੰਦਾ ਹੈ। ਸੋ ਧੋਖੇ freb ਜਿਹੜੇ ਲੋਕ ਇਸ ਇਨਸਾਨੀਅਤ, ਇਸ ਦੁਨੀਆ 'ਚ, ਇਸ ਸਮਾਜ 'ਚ ਦੂਜੇ ਬੰਦਿਆਂ ਨੂੰ ਦੇ ਕੇ ਖੁਸ਼ ਹੁੰਦੇ ਹੈ, ਮੈਂ ਤਾਂ ਉਹ ਤਾਂ ਬੇਵਕੂਫ ਸੀਗਾ, ਉਹ ਤਾਂ ਇੱਦਾਂ ਸੀਗਾ, ਮੈਂ ਇੱਦਾਂ ਕਰ ਲਈ, ਮੈਂ ਉੱਦਾਂ ਕਰ ਲਈ, ਇੱਦਾਂ ਦੇ ਬੰਦੇ ਜਿਹੜੇ ਆ ਨਾ, ਇਹਨਾਂ ਤੋਂ ਵੈਸੇ ਵੀ ਦੂਰ ਰਹਿਣਾ ਚਾਹੀਦਾ ਹੈ। ਜੇ ਧੋਖਾ ਹੋ ਗਿਆ ਹੈ ਤਾਂ ਉਹ ਬੰਦੇ ਦੇ ਮੂੰਹ ਨਾ ਲੱਗੋ ਕਦੇ ਵੀ, ਨਾ ਉਹਦੇ ਨਾ ਉਹਦੇ ਯਾਰਾਂ ਦੋਸਤਾਂ ਦੇ, ਕਿਉਂਕਿ ਕਹਿੰਦੇ ਆ ਜਿਹੜਾ ਸੱਪ ਹੁੰਦਾ ਹੈ ਨਾ, ਉਹ ਆਪਣੀ ਫਿਤਰਤ ਨਹੀਂ ਭੁੱਲਦਾ ਹੁੰਦਾ, ਦੁਬਾਰਾ ਦੁਬਾਰਾ ਡੰਗ ਜ਼ਰੂਰ ਮਾਰੇਗਾ। ਕੁਛ ਬੰਦੇ ਦੁਨੀਆ ਦੇ ਵਿੱਚ ਸੋਚਦੇ ਆ ਵੀ ਸਭ ਮੇਰੇ ਵਰਗੇ ਆ, ਸਾਰੇ ਆਪਣੇ ਵਰਗਾ ਸੋਚਦੇ ਆ ਵੀ ਮੇਰੇ ਵਰਗਾ ਹੀ ਕੋਈ ਹੋਏਗਾ, ਇਹ ਮੈਨੂੰ ਨਹੀਂ ਧੋਖੇ ਦਾ। ਧੋਖੇ ਕਿੱਥੇ ਹੁੰਦੇ ਆ? ਧੋਖੇ ਜ਼ਿਆਦਾਤਰ ਬਹੁਤ ਜਿਹੜੇ ਗੂੜ੍ਹੇ ਰਿਸ਼ਤੇ ਹੁੰਦੇ ਆ ਉਹਨਾਂ 'ਚ ਹੁੰਦੇ ਆ, ਜਾਂ ਫਿਰ ਬਿਲਕੁਲ ਅਣਜਾਣ ਬੰਦਾ ਹੋਵੇ ਜਿਹਨੂੰ ਤੁਸੀਂ ਵਿਸ਼ਵਾਸ ਕਰ ਲਿਆ, ਧੋਖਾ ਮਿਲ ਗਿਆ। ਧੋਖੇ ਤਰ੍ਹਾਂ ਤਰ੍ਹਾਂ ਦੇ ਹੁੰਦੇ ਆ, ਪੈਸਿਆਂ ਦੇ, ਰਿਸ਼ਤਿਆਂ ਦੇ, ਬਹੁਤ ਤਰ੍ਹਾਂ ਦੇ ਹੁੰਦੇ ਆ। ਸੋ ਦੁਨੀਆ ਬੜੀ ਕੁੱਤੀ ਚੀਜ਼ ਹੈ, ਤੋਂ ਬਚ ਕੇ ਰਿਹਾ ਕਰੋ। ਬਹੁਤੀ ਜ਼ਿਆਦਾ ਵੱਡੀ ਮੈਂ ਵੀਡੀਓ ਨਹੀਂ ਬਣਾ ਰਿਹਾ, ਮਤਲਬ ਫਿਰ ਮੈਂ ਤੁਹਾਨੂੰ ਦੱਸ ਦੇਵਾਂ ਲਾਸਟ ਵਿੱਚ, ਜੇ ਤੁਸੀਂ ਕਿਸੇ ਨੂੰ ਧੋਖਾ ਦੇ ਕੇ ਖੁਸ਼ ਹੁੰਦੇ ਹੋ ਵੀ ਮੈਂ ਉਹਨੂੰ ਬੇਵਕੂਫ ਬਣਾ ਤਾ ਜਾਂ ਉਹ ਬੇਵਕੂਫ ਸੀਗਾ, ਇਹ ਤੁਹਾਡੀ ਗਲਤੀ ਹੈ।
ਤੁਸੀਂ ਇਹ ਜ਼ਰੂਰ ਸੋਚੋ ਵੀ ਮੋਹਰਲੇ ਬੰਦੇ ਦਾ ਤੁਹਾਡੇ 'ਤੇ ਵਿਸ਼ਵਾਸ ਕਿੰਨਾ ਸੀ, ਅੰਨ੍ਹਾ ਵਿਸ਼ਵਾਸ ਕਿੰਨਾ ਸੀ, ਅੰਨ੍ਹਾ ਵਿਸ਼ਵਾਸ। ਤੁਸੀਂ ਉਹਦਾ ਵਿਸ਼ਵਾਸ ਤੋੜਿਆ ਆ, ਅਤੇ ਇੱਦਾਂ ਦੇ ਬੰਦਿਆਂ ਨੂੰ ਨੀਂਦ ਨਹੀਂ ਆਉਂਦੀ ਹੁੰਦੀ ਫਿਰ, ਵਿਸ਼ਵਾਸ ਤੋੜਨ ਵਾਲਿਆਂ ਨੂੰ। ਅਤੇ ਜਿਹਦੇ ਨਾਲ ਤੁਸੀਂ dhokha ਦਿੱਤਾ ਹੈ ਜਿਹਨੂੰ, ਉਹਦੀ ਵੀ ਤੁਸੀਂ ਨੀਂਦ ਹਰਾਮ ਕਰਦੇ ਹੋ। ਸੋ ਆਹੀ ਵੀਡੀਓ ਸੀ, ਛੋਟੀ ਜਿਹੀ ਵੀਡੀਓ ਮੈਂ ਬਣਾਉਣਾ ਹੁੰਦਾ ਆ। ਉਮੀਦ ਕਰਦਾ ਵਧੀਆ ਲੱਗੀ ਹੋਏਗੀ। ਗਰਮੀ ਵੱਧ ਰਹੀ ਹੈ, ਹਿਊਮਿਡਿਟੀ ਵੀ ਵੱਧ ਰਹੀ ਆ, ਦੇਖੋ ਪਸੀਨਾ ਆਏ ਆ, ਠੀਕ ਹੈ। ਦਿਨ ਦੇ ਟਾਈਮ ਮੇਰੇ ਤੋਂ ਵੀਡੀਓ ਬਣਨੀ ਮੁਸ਼ਕਲ ਹੋ ਜਾਂਦੀ ਆ, ਅਤੇ ਇਸ ਟਾਈਮ ਥੋੜ੍ਹਾ ਜਿਹਾ ਟਾਈਮ ਮਿਲਦਾ ਤਾਂ ਮੈਂ ਉਸ ਟਾਈਮ ਵੀਡੀਓ ਬਣਾਉਣਾ ਹੈ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ। ਜੇ ਵਧੀਆ ਲੱਗੀ ਹੈ ਤਾਂ ਸ਼ੇਅਰ ਵਗੈਰਾ ਜ਼ਰੂਰ ਕਰਿਓ, ਠੀਕ ਹੈ ਜੀ। ਖੁਸ਼ ਰਹੋ, ਸਲਾਮਤ ਰਹੋ, ਤੁਹਾਡਾ ਦਿਨ ਸ਼ੁਭ ਰਹੇ, ਸ਼ੁਭ ਰਾਤਰੀ, ਰੱਬ ਰਾਖਾ।